ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੋਂ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ, ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ, ਉਹ ਸੂਟਾਂ 'ਚ ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਆਪਣਾ ਮਜੈਂਟਾ ਕਲਰ ਤੇ ਤਿਆਰ ਹੈ, ਵੀ ਰਾਣੀ ਸ਼ੇਡ ਦੇ ਉੱਪਰ, ਪਿਓਰ ਰਾਣੀ ਸ਼ੇਡ ਜਿਹੜਾ ਆਪਣਾ ਕਲਰ ਹੁੰਦਾ ਉਹ ਵਾਲਾ ਕਲਰ ਹੈਗਾ। ਖਾਦੀ ਸਿਲਕ ਦੀ ਫੈਬਰਿਕ ਹੈਗੀ, ਖਾਦੀ ਸਿਲਕ ਦੀ ਫੈਬਰਿਕ ਆ ਤੇ ਆਪਾਂ ਕੱਲਾ ਆਰੀ ਦਾ ਸੂਟ ਤਿਆਰ ਕਰਵਾਇਆ। ਦੇਖੋ ਜੀ, aariwor ਆ ਸਾਰਾ। ਹੁਣ ਤੁਸੀਂ ਆਰੀ ਦੀ ਫਿਨਿਸ਼ਿੰਗ ਦੇਖੋ, ਕਿਸੇ ਹੋਰ ਸੂਟ ਨਾਲ ਮਿਲਾ ਕੇ ਦੇਖਣੀ ਹੋਊਗੀ ਨਾ ਤੇ ਆਪਾਂ ਉਹ ਤੋਂ ਦੇਖ ਸਕਦੇ ਹੋ। ਜਿਹੜਾ ਤੁਸੀਂ ਆਪਾਂ ਹੁਣ ਦੁਕਾਨਾਂ ਤੋਂ ਸੂਟ ਲੈਂਦੇ ਆ ਹਨਾ, ਉਹਦੇ ਨਾਲ ਆਪਾਂ ਫਿਨਿਸ਼ਿੰਗ ਚੈੱਕ ਕਰ ਸਕਦੇ ਹਾਂ ਵੀ ਬੁਟੀਕ ਤੋਂ ਸੂਟ ਤਿਆਰ ਕਰਵਾਏ ਵਿੱਚ ਤੇ ਆਪਣਾ ਦੁਕਾਨ ਤੋਂ ਸੂਟ ਖਰੀਦਣ ਦੇ ਵਿੱਚ ਕਿੰਨਾ ਫਰਕ ਹੁੰਦਾ ਹੈਗਾ। ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ, ਦੇਖੋ ਕਿੰਨੀ ਜ਼ਿਆਦਾ ਸੰਘਣੀ ਦੇਖੋ ਆਰੀ ਦਾ ਵਰਕ ਕੀਤਾ ਹੋਇਆ ਹੈਗਾ। ਸਾਰਾ ਆਪਣਾ ਟੋਟਲ ਆਰੀ ਦਾ ਗੋਲਡਨ ਕਲਰ ਦੀ ਆਰੀ ਨਾਲ ਵਰਕ ਹੈਗਾ। ਐਦਾਂ ਤਿਰਸਾ ਜਿਹਾ ਵਰਕ ਆ ਜਾਊਗਾ ਇਹ ਆਪਣਾ, ਐਵੇਂ ਤਿਰਸਿਆ ਜਿਹਾ ਵਰਕ ਹੋਊਗਾ ਇਹ ਆਪਣਾ ਘੇਰੇ ਤੇ ਚਾਕ ਦੇ ਉੱਪਰ। ਕਾਫੀ ਹੈਵੀ ਵਰਕ ਆਪਣਾ ਇਹ। ਤੇ ਇਹਦੀ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਤੇ ਇੱਧਰ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ। ਤੇ ਤੁਸੀਂ ਆਪਣਾ ਐਦਾਂ ਹਨਾ ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ, ਤੇ ਕੱਲੀ ਆਰੀ ਨਾਲ ਤੁਸੀਂ ਐਦਾਂ ਸੂਟ ਤਿਆਰ ਕਰਵਾਉਣਾ, ਫੁੱਲ ਹੈਵੀ ਆਪਣਾ ਪਾਰਟੀ ਵੇਅਰ ਸੂਟ ਤਿਆਰ ਆ ਗਿਆ ਇਹ। ਤੁਸੀਂ ਪਾਰਟੀ ਵੇਅਰ ਸੂਟ ਐਦਾਂ ਦੇ ਤਿਆਰ ਕਰਵਾ ਕੇ ਲੈ ਸਕਦੇ ਹੋ। ਕੱਲੀ ਆਰੀ ਦਾ ਸੂਟ ਵੀ ਕਾਫੀ ਸੋਹਣਾ ਬਣਦਾ ਹੈਗਾ। ਖਾਦੀ ਦੀ ਆਪਾਂ ਨੇ ਫੈਬਰਿਕ ਲਈ ਹੈਗੀ ਤੇ ਆਪਣਾ ਜਿਹੜਾ ਮਜੈਂਟਾ ਰਾਣੀ ਸ਼ੇਡ ਹੈਗਾ, ਦੁਪੱਟਾ ਕੰਟਰਾਸਟ 'ਚ ਕਰਾਓ ਭਾਵੇਂ ਆਪਣਾ ਕਿਸੇ ਹੋਰ ਕਲਰ ਵਗੈਰਾ ਦਾ ਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਤਿਆਰ ਹੈਗਾ, ਇਹ ਆਪਣਾ ਕੰਟਰਾਸਟ ਦੇ ਵਿੱਚ ਰੈਡੀ ਹੈਗਾ ਸੂਟ। ਤੇ ਇਹ ਦੇਖੋ ਆਪਣੀ ਸ਼ਰਟ ਹੈਗੀ, ਇਹ ਵਾਲੀ ਸ਼ਰਟ ਹੈਗੀ, ਐਦਾਂ ਸੈਂਟਰ ਪੈਨਲ ਬਣੇ ਹੋਏ ਨੇ ਸ਼ਰਟ ਤੇ।
ਆਹ ਵਾਲੀ ਸ਼ਰਟ ਐਦਾਂ ਇਹ ਆਰੀ ਦਾ ਤੇ ਮਸ਼ੀਨ ਦਾ, ਹੈਂਡ ਆਰੀ ਦਾ ਮਿਕਸ ਹੈਗਾ। ਦੇਖੋ ਵਰਕ ਇਹ ਆ ਗਏ ਇਹਦੇ ਇਕੱਲੇ ਸੈਂਟਰ ਪੈਨਲ ਸ਼ਰਟ ਤੇ ਆ ਗਏ ਇੱਧਰ ਐਵੇਂ ਫਰੰਟ ਦੇ ਉੱਪਰ, ਤੇ ਇਹ ਵਾਲੇ ਦੀ ਬਾਂਹ ਦਾ ਵਰਕ ਆ ਗਿਆ। ਦੇਖੋ, ਆਹ ਵਾਲਾ ਬਾਂਹ ਦਾ ਵਰਕ ਆ ਗਿਆ, ਇੱਧਰ ਬਾਂਹ ਦਾ ਆ ਗਿਆ ਤੇ ਇੱਧਰ ਇਕੱਲੇ ਸੈਂਟਰ ਪੈਨਲ ਆ ਗਏ। ਦੇਖੋ, ਆਹ ਵਾਲੇ ਸੈਂਟਰ ਪੈਨਲ ਆ ਗਏ। ਤੇ ਇਹਦੇ ਨਾਲ ਦੇਖੋ ਆਪਣੇ ਮਜੈਂਟਾ ਕਲਰ ਦਾ ਦੇਖੋ ਕੰਟਰਾਸਟ ਰੱਖਿਆ ਬਾਟਮ ਦਾ, ਗਾਜਰੀ ਕਲਰ ਦਾ, ਸੌਰੀ, ਗਾਜਰੀ ਕਲਰ ਦਾ ਕੰਟਰਾਸਟ ਰੱਖਿਆ ਹੈਗਾ। ਤੇ ਇਹ ਆ ਗਈ ਇਹਦੀ ਬਾਟਮ। ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਦੇਖੋ ਡਿਫਰੈਂਟ ਟਾਈਪ ਨਾਲ ਤੁਸੀਂ ਆਪਣਾ ਤਿਆਰ ਕਰਵਾਉਣਾ ਸੂਟ ਹਨਾ, ਤੇ ਉਹਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਆ, ਪਸੰਦ ਆ, ਉਸੇ ਅਕੋਰਡਿੰਗ ਸਾਨੂੰ ਦੱਸ ਕੇ, ਫੈਬਰਿਕ ਦੱਸ ਕੇ, ਦੁਪੱਟਾ ਦੱਸ ਕੇ, ਸਾਰੀ ਆਪਣੀ ਚੁਆਇਸ ਦੱਸ ਕੇ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਸੂਟ ਇੱਦਾਂ ਤਿਆਰ ਹੋਏ ਹੋਏ ਨੇਗੇ। ਜਿਵੇਂ ਤੁਹਾਨੂੰ ਕਿਸੇ ਹੋਰ ਕੰਟਰਾਸਟ ਦੇ ਵਿੱਚ ਪਸੰਦ ਆ। ਹੁਣ ਇਹ ਆਪਾਂ 3D ਵਾਲਾ ਸੂਟ ਤਿਆਰ ਕਰਾਂਗੇ, ਇਹਦਾ ਦੁਪੱਟਾ ਆਪਣਾ ਡਾਈ ਹੋਣ ਲਈ ਗਿਆ ਹੋਇਆ ਹਜੇ, ਆਪਾਂ ਤੁਹਾਨੂੰ ਦਿਖਾਵਾਂਗੇ ਫਿਰ ਪੂਰਾ ਸੂਟ ਸਾਰਾ। ਇਹ ਜਿਹੜਾ ਇਹ ਗਾਜਰੀ ਕਲਰ ਹੈਗਾ ਤੇ ਇਹਦੇ ਨਾਲ ਦੁਪੱਟਾ ਆਪਣਾ ਮਜੈਂਟਾ ਕਲਰ ਦਾ ਤਿਆਰ ਹੋਊਗਾ। ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਕਿਸੇ ਨੂੰ ਇੱਕ ਕਲਰ ਦਾ ਹੀ ਸੂਟ ਪਸੰਦ ਆ ਤਾਂ ਇਹ ਡਿਜ਼ਾਈਨ ਸੇਮ ਦੇਖ ਕੇ ਇੱਕ ਕਲਰ ਦਾ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਆ, ਇਹ ਆਪਣਾ ਜਾਰਜੱਟ ਫੈਬਰਿਕ ਹੈਗੀ। ਜਾਰਜੱਟ ਫੈਬਰਿਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਇਹ ਆਪਣਾ ਜੈਡ ਬਲੈਕ ਕਲਰ ਆ, ਪੂਰਾ ਪਿਓਰ ਬਲੈਕ ਕਲਰ, ਜਿਹੜਾ ਜੈਡ ਬਲੈਕ ਕਲਰ ਹੁੰਦਾ ਉਹ ਵਾਲਾ ਕਲਰ ਆ ਆਪਣਾ। ਜਿਹੜੇ ਇਹ ਮਜੈਂਟਾ ਕਲਰ ਦੇ ਨੇ, ਇਹ ਆਪਾਂ ਪੈਚ ਲਗਾਏ ਨੇ। ਦੇਖੋ, ਇਹ ਨੈਕ ਦਾ ਵਰਕ ਆ ਗਿਆ ਇੱਦਾਂ ਤੇ ਇਹ ਵਾਲਾ ਨੈਕ ਦਾ ਵਰਕ ਆ ਗਿਆ ਤੇ ਮਜੈਂਟਾ ਇਹਦਾ ਜਿਹੜਾ ਆਪਣਾ ਪੈਚ ਹੈਗਾ ਉਹ ਲਗਾਇਆ। ਆਰੀ ਹੈਂਡ ਦਾ ਮਿਕਸ ਸੂਟ ਤਿਆਰ ਕਰਵਾਇਆ ਆਪਾਂ ਨੇ। ਪੈਚ ਵਰਕ ਆ ਜਿਹੜਾ ਆਪਣਾ ਇਹ ਮਜੈਂਟਾ ਕਲਰ ਦਾ। ਤੇ ਇੱਧਰ ਆ ਗਿਆ ਦੇਖੋ ਇਹਦੇ ਘੇਰੇ ਦਾ ਵਰਕ, ਘੇਰੇ ਤੇ ਵੀ ਪੈਚ ਲੱਗਿਆ ਹੋਇਆ ਇੱਦਾਂ। ਪੈਚ ਲਾ ਕੇ ਦੇਖੋ ਆਪਾਂ ਨੇ ਵਰਕ ਕਰਵਾਇਆ ਘੇਰੇ ਤੇ। ਦੇਖੋ, ਇਹ ਵਾਲਾ ਵਰਕ ਇਹਦਾ ਆ ਗਿਆ ਘੇਰੇ ਦਾ, ਗਲੇ ਦਾ ਤੇ ਸਾਰੀ ਸ਼ਰਟ ਦੇ ਵਿੱਚ ਇਹਦਾ ਬੂਟੀ ਆ ਜੂ ਆਹ ਵਾਲੀ। ਦੇਖੋ, ਫਿਰ ਆਪਾਂ ਤੁਹਾਨੂੰ ਇਹਦਾ ਦਿਖਾ ਦਿੰਦੇ ਹਾਂ। ਗਲੇ ਦਾ ਵਰਕ, ਘੇਰੇ ਦਾ, ਤੇ ਇੱਧਰ ਆ ਗਿਆ ਇਹਦੀ ਬਾਂਹ ਦੇ ਉੱਪਰ ਵਰਕ, ਆਹ ਵਾਲਾ ਬਾਂਹ ਤੇ ਆ ਗਿਆ। ਤੇ ਇੱਧਰ ਦੇਖੋ ਇਹਦਾ ਆਪਣਾ ਆ ਗਿਆ ਬਾਟਮ ਦਾ, ਇਹ ਵਾਲਾ ਬਾਟਮ ਤੇ ਵਰਕ ਆਊਗਾ, ਬਾਟਮ ਦਾ ਵਰਕ ਤੇ ਇੱਧਰ ਬਾਜੂ ਦਾ ਵਰਕ ਤੇ ਸਾਰੀ ਸ਼ਰਟ ਤੇ ਵਰਕ। ਹੁਣ ਤੁਸੀਂ ਦੁਪੱਟਾ ਇਹਦੇ ਨਾਲ ਭਾਵੇਂ ਆਪਣਾ ਕੰਟਰਾਸਟ ਮਜੈਂਟਾ ਕਲਰ ਦਾ ਕਰਵਾਉਣਾ ਉਹ ਕਰਵਾ ਸਕਦੇ ਹੋ। ਜੇ ਬਲੈਕ ਕਲਰ ਦਾ ਕਰਵਾ ਕੇ ਨਾ ਉਹਨੂੰ ਆਪਾਂ ਮਜੈਂਟਾ ਕਲਰ ਦੀ ਕੋਈ ਪੱਟੀ ਨਾਲ ਫਿਨਿਸ਼ਿੰਗ ਵਗੈਰਾ ਦੇਣੀ ਆਪਾਂ ਉੱਦਾਂ ਦੇ ਸਕਦੇ ਹਾਂ। ਉਹ ਜਿਵੇਂ ਆਪਾਂ ਨੂੰ ਪਸੰਦ ਆ ਹਨਾ, ਉਵੇਂ ਤਿਆਰ ਕਰਵਾ ਸਕਦੇ ਹਾਂ। ਕਮਲ ਚਨੂਨ ਦਾ, ਪਿਓਰ ਔਰਗੈਂਜ਼ਾ ਦਾ ਜਾਂ ਟੂ ਸ਼ੇਡ ਦੇ ਵਿੱਚ ਦੁਪੱਟਾ ਆਪਾਂ ਉੱਦਾਂ ਵੀ ਜਾ ਸਕਦੇ ਆਂਗੇ ਹਨਾ। ਕੋਈ ਆਪਾਂ ਇਹਨੂੰ ਹੋਰ ਲੁੱਕ ਦੇਣੀ ਹੈਗੀ ਕਿਸੇ ਹੋਰ ਕੰਟਰਾਸਟ ਪੱਟੀ ਵਗੈਰਾ ਨਾਲ, ਆਪਾਂ ਉੱਦਾਂ ਵੀ ਕਰਵਾ ਸਕਦੇ ਹਾਂ। ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੀ ਸਾਰੀ ਚੋਇਸ ਦੱਸ ਕੇ ਆਪਣਾ ਜਿਹੜਾ ਸੇਮ ਵਰਕ ਦੇ ਨਾਲ ਸੂਟ ਆ, ਤੁਸੀਂ ਫੈਬਰਿਕ ਚੇਂਜ ਕਰਨੀ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ। ਇਹ ਆਪਾਂ ਜਾਰਜੱਟ ਤੇ ਤਿਆਰ ਕਰਵਾਇਆ ਹੈਗਾ, ਤੁਸੀਂ ਆਪਣਾ ਹਨਾ ਕਿਸੇ ਵੀ ਹੋਰ ਫੈਬਰਿਕ ਤੇ, ਸਿੰਥੈਟਿਕ ਤੇ ਉਹਦੇ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਆਪਣਾ ਵਧੀਆ ਪਾਰਟੀ ਵੀਅਰ ਸੂਟ ਤਿਆਰ ਹੋਇਆਗਾ ਤੇ ਪੈਰਟ ਜਿਹਾ ਕਲਰ ਆ, ਗ੍ਰੀਨ ਪੈਰਟ ਕਲਰ ਹੈਗਾ। ਸਾਰਾ ਹੈਂਡ ਵਰਕ ਚ ਆਪਾਂ ਨੇ ਤਿਆਰ ਕਰਵਾਇਆ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ, ਟੈਬੀ ਸਿਲਕ ਫੈਬਰਿਕ ਤੇ ਤਿਆਰ ਆ। ਦੇਖੋ ਸਾਰਾ ਡਿਜ਼ਾਈਨ ਆ ਗਿਆ ਇਹਦਾ ਇਹ ਸ਼ਰਟ ਦਾ, ਇਹ ਵਾਲਾ ਸ਼ਰਟ ਦਾ ਡਿਜ਼ਾਈਨ ਆ ਸਾਰਾ। ਦੇਖੋ ਉੱਪਰ ਤੱਕ ਸਾਰਾ ਟੋਟਲ ਹੈਂਡ ਦੇ ਵਿੱਚ ਰੈਡੀ ਆ ਆਪਣਾ ਸੂਟ ਇਹ। ਸਿੱਪੀ, ਸਤਾਰਾ, ਕੱਟਦਾਨਾ, ਜਿੰਨਾ ਮਟੀਰੀਅਲ ਆਪਣਾ ਯੂਜ਼ ਹੁੰਦਾ ਹੈਂਡ ਵਰਕ ਦੇ ਵਿੱਚ ਸਾਰਾ ਹੋਇਆ ਹੋਇਆ ਹੈਗਾ। ਘੇਰੇ ਦੇ ਉੱਪਰ ਇਦਾਂ ਜਾਲ ਜਿਹਾ ਆ ਗਿਆ, ਦੇਖੋ ਸਾਰਾ ਜਾਲ ਆ ਗਿਆ ਤੇ ਉੱਪਰ ਨੂੰ ਦੇਖੋ ਆ ਸਾਰਾ ਵਰਕ ਆਪਣੀ ਫਿਟਿੰਗ ਤੱਕ ਉੱਪਰ ਤੱਕ ਜਾਂਦਾ ਹੈ ਸਾਰਾ। ਵਿੱਚ ਬੂਟੀਆਂ ਆ ਗਈਆਂ ਇਦਾਂ ਤੇ ਗਲੇ ਦਾ ਵਰਕ ਆ ਗਿਆ। ਤੇ ਇੱਧਰ ਦੇਖੋ ਇਹ ਆਪਾਂ ਨੂੰ ਮਿਲੂਗਾ ਬਾਜੂ ਦਾ ਵਰਕ, ਆਹ ਵਾਲਾ ਬਾਜੂ ਤੇ ਵਰਕ ਆ ਗਿਆ। ਦੇਖੋ ਇਹ ਵਾਲਾ ਆ ਗਿਆ ਬਾਜੂ ਤੇ ਵਰਕ। ਜਿਵੇਂ ਬਾਜੂ ਤੇ ਵਰਕ ਹੈਗਾ ਸੇਮ ਉਦਾਂ ਹੀ ਆਪਾਂ ਨੂੰ ਇਹਦੀ ਸਟ੍ਰੇਟ ਬਾਟਮ ਦੇ ਉੱਪਰ ਆ ਗਿਆ, ਇਹ ਬਾਟਮ ਦਾ ਵਰਕ ਆ ਗਿਆ। ਕਾਫੀ ਸੋਹਣਾ ਸੂਟ ਦੇਖੋ ਆਪਣਾ ਤਿਆਰ ਹੋਇਆ ਹੈਗਾ ਹੈਂਡ ਵਰਕ ਦੇ ਵਿੱਚ, ਪਾਰਟੀ ਵੀਅਰ ਵਧੀਆ। ਤੁਸੀਂ ਐਦਾਂ ਆਪਣਾ ਹਨਾ ਕਿਸੇ ਵੀ ਫੈਬਰਿਕ ਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰਾ ਮਟੀਰੀਅਲ ਆਪਣਾ ਹੈਂਡ ਵਰਕ ਦਾ ਹੈਗਾ। ਤੁਸੀਂ ਹੈਂਡ ਆਰੀ ਚ ਮਿਕਸ ਕਰਵਾਉਣਾ ਦੱਸ ਕੇ ਕਰਵਾ ਸਕਦੇ ਹੋਗੇ, ਜੇ ਆਪਣਾ ਹੈਂਡ ਵਰਕ ਚ ਕਰਵਾਉਣਾ ਤਾਂ ਹੈਂਡ ਵਰਕ ਚ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਆਪਣਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਗੋਲਡਨ ਪੱਟੀ ਵਗੈਰਾ ਲਗਾ ਕੇ ਆਪਾਂ ਇਦਾਂ ਟਿਸ਼ੂ ਪੱਟੀ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਸੂਟ ਆ ਜਿਹੜਾ ਆਪਣਾ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਜੋ ਤੁਹਾਨੂੰ ਪਸੰਦ ਹੋਇਆ ਉਹ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਕਲਰ ਕੋਈ ਮਰਜ਼ੀ ਕਰਵਾ ਸਕਦੇ ਹੋ ਤੇ ਆਪਣਾ ਫੈਬਰਿਕ ਕੋਈ ਮਰਜ਼ੀ ਚੇਂਜ ਕਰਵਾ ਸਕਦੇ ਹੋ ਤੇ ਦੁਪੱਟਾ ਨਾਲ ਕਮਲ ਚਨੂਨ ਦਾ ਵੀ ਐਡ ਕਰਵਾ ਸਕਦੇ ਹੋ ਹਨਾ। ਉਹ ਜਿਵੇਂ ਕਸਟਮਰ ਨੂੰ ਆਪਣਾ ਪਸੰਦ ਹੁੰਦਾ, ਜਿਹੜਾ ਕੋਈ ਕਿਵੇਂ ਕੈਰੀ ਕਰਨਾ ਪਸੰਦ ਕਰਦਾ ਨਾ, ਉਦਾਂ ਹੀ ਆਪਣੀ ਚੀਜ਼ ਤਿਆਰ ਕਰਵਾਉਂਦਾ ਗਾ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਜਿਹੜੀ ਇਹ ਵਾਲੀ ਹੈਗੀ ਆਪਣੀ ਕ੍ਰਸ਼ ਟਿਸ਼ੂ ਦੀ ਇਹ ਸ਼ਰਟ ਹੈਗੀ, ਪੀਚ ਕਲਰ ਆ, ਇਹ ਬਾਟਮ ਆ। ਇਹ ਕੱਲਾ ਆਪਾਂ ਨੇ ਬਾਟਮ ਤੇ ਹੈਂਡ ਵਰਕ ਕਰਵਾਇਆ। ਦੇਖੋ ਇਹਦਾ, ਦੇਖੋ ਸਾਰਾ ਇਦਾਂ ਬਾਟਮ ਤੇ ਹੈਂਡ ਵਰਕ ਹੋਇਆ ਹੈਗਾ ਸਾਰਾ ਜਾਲ ਵਾਲਾ ਤੇ ਇਹ ਇਹਦੀ ਸ਼ਰਟ ਆ। ਹੋਰ ਇਹ ਤੇ ਕੋਈ ਵਰਕ ਨਹੀਂ ਹੈਗਾ। ਇਹ ਤੁਹਾਨੂੰ ਫੋਟੋ ਲਾ ਕੇ ਦਿਖਾ ਦਾਂਗੇ ਵੀ ਕਿੱਦਾਂ ਦਾ ਡਿਜ਼ਾਈਨ। ਤੁਸੀਂ ਸ਼ਰਟ ਤੇ ਨਾ ਕੋਈ ਮੋਤੀਆਂ ਵਾਲੀ ਲੇਸ ਜਾਂ ਡਿਜ਼ਾਈਨਿੰਗ ਨਾਲ ਤਿਆਰ ਕਰਵਾ ਸਕਦੇ ਹੋ। ਕੱਲੀ ਸ਼ਰਟ ਹੈ ਜਿਹੜੀ ਇਹ ਆਪਣੀ ਆ ਜੂਗੀ, ਸੌਰੀ ਬਾਟਮ ਆ ਜਿਹੜੀ ਸਾਰੀ ਇਹ ਹੈਂਡ ਵਰਕ ਚ ਆ ਜੂਗੀ। ਇਹਦਾ ਇਹ ਬਾਟਮ ਦਾ ਵਰਕ ਆ ਗਿਆ ਤੇ ਇਹ ਵਾਲੀ ਸ਼ਰਟ ਆ ਗਈ। ਤੁਸੀਂ ਐਦਾਂ ਵੀ ਆਪਣੀ ਚੀਜ਼ਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਨਾਲ ਇਹਦੇ ਪ੍ਰਿੰਟ ਵਾਲੀ ਤੁਸੀਂ ਕੋਈ ਸ਼ਰਟ ਲਗਾਉਣੀ ਹੈ ਉਦਾਂ ਲਗਾ ਸਕਦੇ ਹੋ। ਇਹਦੇ ਨਾਲ ਵੀ ਆਪਣੀ ਕਾਫੀ ਸੋਹਣੀ ਹੈ ਨਾ, ਵਧੀਆ ਡਿਜ਼ਾਈਨਰ ਜਿਹੀ ਲੁੱਕ ਵਾਲਾ ਆਪਣਾ ਸੂਟ ਤਿਆਰ ਹੁੰਦਾ ਹੈਗਾ। ਇਹ ਆਪਣਾ ਕ੍ਰਸ਼ ਦੀ ਸ਼ਰਟ ਲਵਾ ਲਈ, ਕਰੇਪ ਦੀ ਬਾਟਮ ਲਗਾ ਲਈ। ਹਾਂਜੀ, ਇਹ ਜਿਹੜਾ ਨੈਕਸਟ ਹੈਗਾ ਇਹ ਆਪਣਾ ਖੀਨ ਖਾਪ ਦਾ ਸੂਟ ਆ। ਇਹ ਸ਼ਰਟ ਆ ਗਈ ਖੀਨ ਖਾਪ ਦੀ, ਇਹ ਵਾਲੀ ਸ਼ਰਟ ਆ ਗਈ ਤੇ ਇਹ ਇਹਦੀ ਬਾਟਮ ਆ ਗਈ। ਇਹਦਾ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ, ਆਹ ਵਾਲਾ ਬਾਟਮ ਤੇ ਹੈਗਾ। ਇਹ ਮਸ਼ੀਨ ਵਰਕ ਹੈਗਾ ਸਾਰਾ ਆਪਣਾ, ਮਸ਼ੀਨ ਵਰਕ ਨਾਲ ਤਿਆਰ ਆ। ਦੇਖੋ ਇਦਾਂ ਇਹ ਸਾਰਾ ਮਸ਼ੀਨ ਵਰਕ ਦਾ ਸੂਟ ਹੈਗਾ। ਦੇਖੋ ਇਹ ਵਾਲਾ ਫਲਾਰ ਆ ਜਿਹੜਾ ਇਹ ਬਾਟਮ ਤੇ ਬਣਿਆ ਹੋਇਆ, ਸ਼ਰਟ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਨਾਲ ਆਪਣਾ ਸ਼ਰਟ ਤੇ ਵਰਕ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋ। ਖੀਨ ਖਾਪ ਦੀ ਇਹ ਸ਼ਰਟ ਹੈਗੀ ਤੇ ਜਿਹੜੀ ਬਾਟਮ ਹੈਗੀ ਇਹ ਕਰੇਪ ਦੀ ਹੈਗੀ। ਕਰੇਪ ਤੇ ਬਾਟਮ ਦੇ ਉੱਪਰ ਆਪਣੇ ਮਸ਼ੀਨ ਵਰਕ ਨਾਲ ਸਾਰਾ ਵਰਕ ਕਰਵਾਇਆ ਹੈਗਾ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾ ਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ ਹਨਾ, ਕਿ ਜਿੱਦਾਂ ਤੁਸੀਂ ਚਾਹੋ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।